ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਗਏ Shopping ਕਰਨ, ਆਓ ਤੁਹਾਨੂੰ ਦਿਖਾਉਂਦੇ ਹਾਂ ਮਾਲ ਦਾ ਅੰਦਰ ਦਾ ਨਜ਼ਾਰਾ। ਦੇਖੋ, ਗਰਮੀਆਂ ਦੀ ਵੈਰਾਈਟੀ ਕਾਫੀ ਜ਼ਿਆਦਾ ਹੈਗੀ ਤੇ ਹੈ ਨਾ ਕਾਫੀ ਲੋ ਰੇਟ ਇਹਨਾਂ ਦੇ ਰੱਖੇ ਹੋਏ ਨੇ ਨਾ, ਕਾਫੀ ਲੋ ਪ੍ਰਾਈਸ ਹੈਗਾ। ਤੇ ਅਲੱਗ-ਅਲੱਗ ਮਾਲ ਨੇ, ਜਿੱਦਾਂ ਕਿ ਰਿਲਾਇੰਸ ਵਾਲਿਆਂ ਦਾ ਨਾ, ਮੇਗਾ ਮਾਰਕੀਟ ਮੇਗਾ ਵਾਲਿਆਂ ਦਾ ਨਾ। ਤੇ ਦੇਖੋ ਨਾ, ਬਹੁਤ ਸੋਹਣੇ ਸੋਹਣੀਆਂ ਇਹਦੇ ਵਿੱਚ ਨਾ ਗਰਮੀਆਂ ਦੀ ਵੈਰਾਈਟੀ ਹੈ, ਜਿੱਦਾਂ ਕਿ ਲੇਡੀਜ਼ ਨਾ ਸੂਟ ਨੇ ਪੂਰੇ ਤੇ ਟੀ-ਸ਼ਰਟ ਆ, ਲੋਅਰ ਵਗੈਰਾ ਬਹੁਤ ਸੋਹਣੇ ਸੋਹਣੇ ਨੇ ਹਨਾ। ਸਾਰੀਆਂ ਚੀਜ਼ਾਂ ਦੀ ਜ਼ਿਆਦਾ ਕੋਸਟ ਵੀ ਨਹੀਂ ਹੈਗੀ। ਤਾਂ ਜ਼ਰੂਰ ਤੁਸੀਂ ਇੱਕ ਵਾਰੀ ਹੈ ਨਾ ਇੱਦਾਂ ਦੇ ਜਾ ਕੇ ਵਿਜ਼ਿਟ ਕਰਕੇ ਦੇਖਿਓ, ਹਰ ਇੱਕ ਵੈਰਾਈਟੀ ਹੈਗੀ ਇੱਥੇ। ਤੇ ਦੇਖੋ, ਮੈਂ ਤੁਹਾਨੂੰ ਸਾਰੇ ਵੱਲ ਨਾ ਕੈਮਰਾ ਘੁਮਾ ਕੇ ਆਪਾਂ ਵੀਡੀਓ ਬਣਾ ਕੇ ਦਿਖਾ ਰਹੇ ਹਾਂ, ਕਿਉਂਕਿ ਗਰਮੀਆਂ ਸਟਾਰਟ ਹੋ ਗਈਆਂ ਨੇ ਤੇ ਗਰਮੀਆਂ ਦੀ ਸਾਰੀ ਵੈਰਾਈਟੀ ਤਕਰੀਬਨ ਹਨਾ ਅਵੇਲੇਬਲ ਹੋ ਗਈ ਹੈਗੀ। ਤੇ ਜਦੋਂ ਆਪਾਂ ਨਾ ਬਾਹਰੋਂ ਦੁਕਾਨ ਵਗੈਰਾ ਤੋਂ ਨਾ ਇੱਦਾਂ ਦੀ Shopping ਕਰਦੇ ਹਾਂ ਕੱਪੜੇ ਵਗੈਰਾ ਦੇ ਨਾਲ, ਤਾਂ ਦੇਖੋ ਆਪਾਂ ਨੂੰ ਅਲੱਗ-ਅਲੱਗ ਦੁਕਾਨਾਂ 'ਤੇ ਜਾਣਾ ਪੈਂਦਾ। ਤੇ ਦੇਖੋ, ਮਾਲ ਦੇ ਵਿੱਚ ਨਾ ਹਰ ਇੱਕ ਜਗ੍ਹਾ, ਮਤਲਬ ਕਿ ਹਰ ਇੱਕ ਚੀਜ਼ ਇੱਕ ਜਗ੍ਹਾ ਤੋਂ ਹੀ ਮਿਲ ਜਾਂਦੀ ਹੈ ਆਪਾਂ ਨੂੰ ਤੇ ਰੇਟ ਵੀ ਕਾਫੀ ਵਧੀਆ ਹੁੰਦੇ ਨੇ। ਤੇ ਆਪਣੀ ਪਸੰਦ ਦੀ ਆਪਾਂ ਨਾ ਖੁਦ ਦੇਖ ਕੇ ਸਿਲੈਕਟ ਕਰ ਸਕਦੇ ਹਾਂ ਵੀ ਆਪਾਂ ਨੇ ਕਿਹੜੀ ਚੀਜ਼ ਲੈਣੀ ਹੈਗੀ। ਦੇਖੋ, ਲੇਡੀਜ਼ ਦੀਆਂ ਨਾ ਸਾਰੇ ਜ਼ਿਆਦਾ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀ ਆਈ ਹੋਈ ਹੈ। ਵੀਡੀਓ ਕਿੱਦਾਂ ਦੀ ਲੱਗੀ ਹੈਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅਗਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਜਲਦੀ ਕਰਨਾ। ਇੱਦਾਂ ਦੀਆਂ ਹੋਰ ਵੀਡੀਓਜ਼ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਇਹ ਨੇ ਦੇਖੋ ਲੇਡੀਜ਼ ਦੇ ਨਾ ਪੂਰੇ ਸੂਟ ਨੇਗੇ, ਇਹ ਕੁੜਤੇ ਵੀ ਨੇ ਇਕੱਲੇ ਤੇ ਸੂਟ ਵੀ ਨੇ। ਬੜੇ ਪਿਆਰਾ ਨਾ ਕੱਪੜਾ ਵੀ ਕਾਫੀ ਸੌਫਟ ਹੈਗਾ, ਕਾਟਨ ਦਾ ਕੱਪੜਾ ਸੀਗਾ। ਤੇ ਅਗਰ ਤੁਸੀਂ ਹੈ ਨਾ ਗਰਮੀਆਂ ਦੀ ਹਜੇ Shopping ਕਰਨੀ ਆ ਤਾਂ ਤੁਸੀਂ ਆਪਣੀ ਮੇਗਾ ਮਾਰਕੀਟ ਹੈਗੀ ਜਿਹੜੀ ਹੈ ਨਾ, ਜਾਂ ਆਪਣਾ ਰਿਲਾਇੰਸ ਵਾਲਿਆਂ ਦੇ ਨੇ। ਤੇ ਥੋੜ੍ਹਾ ਥੋੜ੍ਹਾ ਇਹਨਾਂ ਦੇ ਚਲੋ ਰੇਟ ਦੇ ਵਿੱਚ ਫਰਕ ਹੁੰਦਾ, ਰਿਲਾਇੰਸ ਵਾਲਿਆਂ ਦੇ ਥੋੜ੍ਹੇ ਜਿਹੇ ਰੇਟ ਹਾਈ ਨੇ। ਇਹ ਹੈਗੀ ਆ ਨਾ ਸ਼ਾਪ ਮੋਬਾਇਲ ਕਵਰ ਵਗੈਰਾ, ਮੋਬਾਇਲ ਦਾ ਹੈ ਨਾ ਕੈਮਰਾ, ਜੋ ਵੀ ਆਪਾਂ ਲੈਂਦੇ ਹਾਂ ਨਾ ਮੋਬਾਇਲ ਦੀ ਸਾਰੀ ਚੀਜ਼ਾਂ ਨੇ ਇੱਥੇ, ਹੈੱਡਫੋਨ ਵਗੈਰਾ ਸਾਰਾ ਕੁਛ।